ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਸੂਬਾ ਉਪ ਪ੍ਰਧਾਨ ਲਾਲੀ ਭਾਸਕਰ ਤੇ ਸ਼ਹੀਦ ਭਗਤ ਸਿੰਘ ਚੌਕ ਨੇੜੇ ਇੱਕ ਜਾਨਲੇਵਾ ਹਮ+ਲਾ ਹੋਇਆ। ਦੱਸ ਦਈਏ ਕਿ ਸੋਮਵਾਰ ਦੇਰ ਰਾਤ ਸਤਨਾਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਵੱਲੋਂ ਇੱਕ ਜਾਨਲੇਵਾ ਹਮ+ਲਾ ਕੀਤਾ ਗਿਆ, ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ ਤੇ ਜਿਨ੍ਹਾਂ ਨੂੰ ਤੁਰੰਤ ਮੌਕੇ ਤੇ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸਬੰਧੀ ਥਾਣਾ ਸਿਟੀ ਦੇ SHO inspector Amandeep Kumar Nahar ਨੇ ਦੱਸਿਆ ਕਿ ਬੀਤੀ ਰਾਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਜਦ ਕਿ ਪੁਲਿਸ ਇਸ ਜਾਨਲੇਵਾ ਹਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਅੱਗੋਂ ਗ੍ਰਿਫਤਾਰ ਕੀਤੇ ਹੋਏ ਦੋ ਨੌਜਵਾਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਪ੍ਰਧਾਨ ਜੀ, ਤੁਹਾਨੂੰ ਥ੍ਰੈਟ ਇੰਨੇ ਚਿਰ ਤੋਂ ਆਣ ਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ
ਸਬੰਧ ਚ
ਜਿਸ ਸਬੰਧ ਚ ਭਾਜੀ ਇਹ
ਕਿਹੜੀ ਜਗ੍ਹਾ ਤੇ ਬੈਠੇ ਸੀ?
ਭਾਜੀ ਨਾਲ ਐਪਲੀਕੇਸ਼ਨ ਲੱਗੀ ਹੋਈ ਆ।
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮ+ਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ।
ਪ੍ਰਧਾਨ ਜੀ, ਤੁਹਾਡੇ
ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮ+ਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।
ਤੇ ਕੁਝ ਵੈਪਨ ਵਗੈਰਾ ਸੀ ਉਹਨਾਂ ਕੋਲ ਸੀ ਜਿੱਦਾਂ ਦੱਸ ਰਹੇ?
ਫਿਲਹਾਲ ਇਹ ਗੱਲ ਤਾਂ ਸਾਹਮਣੇ ਨਹੀਂ ਆਈ। ਅਸੀਂ ਉੱਥੋਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਵਾਉਣੇ ਆ ਤੇ ਉਹਨਾਂ ਦੇ ਵੀ ਬਿਆਨ ਲਵਾਂਗੇ। ਇਹਨਾਂ ਚੋਂ ਇੱਕ ਤੇ ਲੋਕਲ ਲਾਹੌਰੀ ਗੇਟ ਦਾ ਰਹਿਣ ਵਾਲਾ, ਇੱਕ ਖੀਵੇ ਦਾ ਰਹਿਣ ਵਾਲਾ।
ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਸੂਬਾ ਉਪ ਪ੍ਰਧਾਨ ਲਾਲੀ ਭਾਸਕਰ ਤੇ ਸ਼ਹੀਦ ਭਗਤ ਸਿੰਘ ਚੌਕ ਨੇੜੇ ਇੱਕ ਜਾਨਲੇਵਾ ਹਮ+ਲਾ ਹੋਇਆ। ਦੱਸ ਦਈਏ ਕਿ ਸੋਮਵਾਰ ਦੇਰ ਰਾਤ ਸਤਨਾਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਵੱਲੋਂ ਇੱਕ ਜਾਨਲੇਵਾ ਹਮ+ਲਾ ਕੀਤਾ ਗਿਆ, ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ ਤੇ ਜਿਨ੍ਹਾਂ ਨੂੰ ਤੁਰੰਤ ਮੌਕੇ ਤੇ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸਬੰਧੀ ਥਾਣਾ ਸਿਟੀ ਦੇ SHO inspector Amandeep Kumar Nahar ਨੇ ਦੱਸਿਆ ਕਿ ਬੀਤੀ ਰਾਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਜਦ ਕਿ ਪੁਲਿਸ ਇਸ ਜਾਨਲੇਵਾ ਹਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਅੱਗੋਂ ਗ੍ਰਿਫਤਾਰ ਕੀਤੇ ਹੋਏ ਦੋ ਨੌਜਵਾਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਪ੍ਰਧਾਨ ਜੀ, ਤੁਹਾਨੂੰ ਥ੍ਰੈਟ ਇੰਨੇ ਚਿਰ ਤੋਂ ਆਂਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ ਕਿਹੜੀ ਜਗ੍ਹਾ ਤੇ
ਜਿਸ ਸਬੰਧ ਚ ਭਾਈ
ਇਹ
ਬੈਠੇ ਸੀ?
ਡੀਜੀਪੀ ਦੇ ਨਾਲ ਐਪਲੀਕੇਸ਼ਨ ਲੱਗੀ ਹੋਈ ਆ।
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ।
ਪ੍ਰਧਾਨ ਜੀ, ਤੁਹਾਡੇ
ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।
ਇਹ ਕੁਝ ਵੈਪਨ ਵਗੈਰਾ ਸੀ ਉਹਨਾਂ ਕੋਲ ਸੀ ਜਿੱਦਾਂ ਦੱਸ ਰਹੇ?
ਫਿਲਹਾਲ ਇਹ ਗੱਲ ਤਾਂ ਸਾਹਮਣੇ ਨਹੀਂ ਆਈ। ਅਸੀਂ ਉੱਥੋਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਵਾਉਣੇ ਆ ਤੇ ਉਹਨਾਂ ਦੇ ਵੀ ਬਿਆਨ ਲਵਾਂਗੇ। ਇਹਨਾਂ ਚੋਂ ਇੱਕ ਤੇ ਲੋਕਲ ਲਾਹੌਰੀ ਗੇਟ ਦਾ ਰਹਿਣ ਵਾਲਾ, ਇੱਕ ਖੀਵੇ ਦਾ ਰਹਿਣ ਵਾਲਾ।
ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਸੂਬਾ ਉਪ ਪ੍ਰਧਾਨ ਲਾਲੀ ਭਾਸਕਰ ਤੇ ਸ਼ਹੀਦ ਭਗਤ ਸਿੰਘ ਚੌਕ ਨੇੜੇ ਇੱਕ ਜਾਨਲੇਵਾ ਹਮਲਾ ਹੋਇਆ। ਦੱਸ ਦਈਏ ਕਿ ਸੋਮਵਾਰ ਦੇਰ ਰਾਤ ਸਤਨਾਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਵੱਲੋਂ ਇੱਕ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ ਤੇ ਜਿਨ੍ਹਾਂ ਨੂੰ ਤੁਰੰਤ ਮੌਕੇ ਤੇ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸਬੰਧੀ ਥਾਣਾ ਸਿਟੀ ਦੇ SHO inspector Amandeep Kumar Nahar ਨੇ ਦੱਸਿਆ ਕਿ ਬੀਤੀ ਰਾਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਜਦ ਕਿ ਪੁਲਿਸ ਇਸ ਜਾਨਲੇਵਾ ਹਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਅੱਗੋਂ ਗ੍ਰਿਫਤਾਰ ਕੀਤੇ ਹੋਏ ਦੋ ਨੌਜਵਾਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਪ੍ਰਧਾਨ ਜੀ, ਤੁਹਾਨੂੰ ਥ੍ਰੈਟ ਇੰਨੇ ਚਿਰ ਤੋਂ ਆਂਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ ਕਿਹੜੀ ਜਗ੍ਹਾ ਤੇ
ਜਿਸ ਸਬੰਧ ਚ ਭਾਈ
ਇਹ
ਬੈਠੇ ਸੀ?
ਡੀਜੀਪੀ ਦੇ ਨਾਲ ਐਪਲੀਕੇਸ਼ਨ ਲੱਗੀ ਹੋਈ ਆ।
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ।
ਪ੍ਰਧਾਨ ਜੀ, ਤੁਹਾਡੇ
ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਵੇਗੀ।
ਇਹ ਕੁਝ ਵੈਪਨ ਵਗੈਰਾ ਸੀ ਉਹਨਾਂ ਕੋਲ ਸੀ ਜਿੱਦਾਂ ਦੱਸ ਰਹੇ ਆ?
ਫਿਲਹਾਲ ਇਹ ਗੱਲ ਤਾਂ ਸਾਹਮਣੇ ਨਹੀਂ ਆਈ। ਅਸੀਂ ਉੱਥੋਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਵਾਉਣੇ ਆ ਤੇ ਉਹਨਾਂ ਦੇ ਵੀ ਬਿਆਨ ਲਵਾਂਗੇ। ਇਹਨਾਂ ਚੋਂ ਇੱਕ ਤੇ ਲੋਕਲ ਲਾਹੌਰੀ ਗੇਟ ਦਾ ਰਹਿਣ ਵਾਲਾ, ਇੱਕ ਖੀਵੇ ਦਾ ਰਹਿਣ ਵਾਲਾ।
ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਸੂਬਾ ਉਪ ਪ੍ਰਧਾਨ ਲਾਲੀ ਭਾਸਕਰ ਤੇ ਸ਼ਹੀਦ ਭਗਤ ਸਿੰਘ ਚੌਕ ਨੇੜੇ ਇੱਕ ਜਾਨਲੇਵਾ ਹਮਲਾ ਹੋਇਆ। ਦੱਸ ਦਈਏ ਕਿ ਸੋਮਵਾਰ ਦੇਰ ਰਾਤ ਸਤਨਾਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਵੱਲੋਂ ਇੱਕ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ ਤੇ ਜਿਨ੍ਹਾਂ ਨੂੰ ਤੁਰੰਤ ਮੌਕੇ ਤੇ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸਬੰਧੀ ਥਾਣਾ ਸਿਟੀ ਦੇ SHO inspector Amandeep Kumar Nahar ਨੇ ਦੱਸਿਆ ਕਿ ਬੀਤੀ ਰਾਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਜਦ ਕਿ ਪੁਲਿਸ ਇਸ ਜਾਨਲੇਵਾ ਹਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਅੱਗੋਂ ਗ੍ਰਿਫਤਾਰ ਕੀਤੇ ਹੋਏ ਦੋ ਨੌਜਵਾਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ। ਮੈਨੂੰ ਕੀ ਪਤਾ, ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਪ੍ਰਧਾਨ ਜੀ, ਤੁਹਾਨੂੰ ਥ੍ਰੈਟ ਇੰਨੇ ਚਿਰ ਤੋਂ ਆਂਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ ਕਿਹੜੀ ਜਗ੍ਹਾ ਤੇ
ਜਿਸ ਸਬੰਧ ਚ ਭਾਈ
ਇਹ
ਬੈਠੇ ਸੀ?
ਡੀਜੀਪੀ ਦੇ ਨਾਲ ਐਪਲੀਕੇਸ਼ਨ ਲੱਗੀ ਹੋਈ ਆ।
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ। ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਵੇਗੀ।
ਤੇ ਕੁਝ ਵੈਪਨ ਵਗੈਰਾ ਸੀ ਉਹਨਾਂ ਕੋਲ ਸੀ ਜਿੱਦਾਂ ਦੱਸ ਰਹੇ?
ਫਿਲਹਾਲ ਇਹ ਗੱਲ ਤਾਂ ਸਾਹਮਣੇ ਨਹੀਂ ਆਈ। ਅਸੀਂ ਉੱਥੋਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਵਾਉਣੇ ਆ ਤੇ ਉਹਨਾਂ ਦੇ ਵੀ ਬਿਆਨ ਲਵਾਂਗੇ। ਇਹਨਾਂ ਚੋਂ ਇੱਕ ਤੇ ਲੋਕਲ ਲਾਹੌਰੀ ਗੇਟ ਦਾ ਰਹਿਣ ਵਾਲਾ, ਇੱਕ ਖੀਵੇ ਦਾ ਰਹਿਣ ਵਾਲਾ।